ਜੰਡਿਆਲਾ ਗੁਰੂ ਵਿਖੇ ਇੱਕ ਵਾਰ ਫਿਰ ਤੋਂ ਤਾੜ-ਤਾੜ ਗੋਲੀਆਂ ਚੱਲੀਆਂ ਨੇ, ਜਿਸ ਕਰਕੇ ਇਲਾਕੇ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣ ਗਿਆ। ਦਰਅਸਲ ਜੰਡਿਆਲਾ ਗੁਰੂ ਵਿਖੇ ਮੋਬਾਈਲ ਸ਼ਾਪ ਦੇ ਮਾਲਕ ਕੁਲਦੀਪ ਦੇ ਘਰ ਉਹਨਾਂ ਦੀ ਪਤਨੀ ਵਿਪਨ ਕੁਮਾਰੀ ਦੇ ਵੱਲੋਂ ਚਲਾਏ ਜਾਂਦੇ ਲੇਡੀਜ਼ ਬਿਊਟੀ ਪਾਰਲਰ ਸੈਲੂਨ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ, ਜੋ ਕਿ ਵਿਪਨ ਕੁਮਾਰੀ ਦੇ ਇੱਕ ਲੱਤ ਤੋਂ ਪਾਰ ਹੋ ਕੇ ਦੂਸਰੀ ਲੱਤ ਦੇ ਵਿੱਚ ਜਾ ਵੱਜੀ ਹੈ ਤੇ ਗੋਲੀ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋਈ ਹੈ, ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ ਭੇਜਿਆ ਗਿਆ ਹੈਗਾ। ਜੰਡਿਆਲਾ ਗੁਰੂ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈਗਾ। ਪਰ ਤੁਹਾਨੂੰ ਦੱਸ ਦਈਏ ਕਿ ਜੰਡਿਆਲਾ ਗੁਰੂ ਦੀ ਜਨਤਾ ਦੇ ਵਿੱਚ ਇਸ ਸਮੇਂ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈਗਾ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕੁਝ ਕਹਿਣਾ ਹੈਗਾ, ਕਿਉਂਕਿ ਮੌਕੇ ਦੇ ਉੱਤੇ ਪਹੁੰਚੇ ਜੰਡਿਆਲਾ ਗੁਰੂ ਦੇ ਡੀਐਸਪੀ ਰਵਿੰਦਰਪਾਲ ਸਿੰਘ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ ਹੈ, ਕੀ ਕੁਝ ਜਾਂਚ ਕੀਤੀ ਗਈ ਹੈ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਆ।
ਕੀ ਗੱਲਬਾਤ ਹੋਈ ਹੈ?
ਮੈਂ ਬਿਊਟੀ ਪਾਰਲਰ ਦਾ ਕੰਮ ਕਰਦੀ ਹਾਂ।
ਕਿਹੜੀ ਜਗ੍ਹਾ?
ਜੰਡਿਆਲਾ ਗੁਰੂ ਜੋਤੀ ਸਰ। ਅਤੇ ਮੈਂ ਦੁਕਾਨ 8 ਕੁ ਵਜੇ ਮੈਂ ਵੀ ਵਧਾਤੀ, ਬੰਦ ਕਰਤੀ ਸੀ ਆਪਣਾ ਕੰਮ ਕੁਮ ਕਰਕੇ। ਮੈਂ ਦੁਕਾਨ ਸਾਡੇ ਅੰਦਰ ਦਾ ਨਾ ਬੂਹਾ ਹੈਗਾ ਦੁਕਾਨ ਦੇ ਅੰਦਰ ਦੀ, ਅਤੇ ਮੈਂ ਅੰਦਰ ਕੋਈ ਸਮਾਨ ਲੈਣ ਗਈ ਹਾਂ ਜਿਹੜਾ ਰੱਖਿਆ ਸੀ, ਅਤੇ ਮੈਂ ਲਾਈਟ ਔਨ ਕੀਤੀ, ਉਹ ਸਮਾਨ ਉਹ ਪੋਲੀਥੀਨ ਮੈਂ ਫੜਿਆ ਵਾ ਅਤੇ ਮੈਂ ਇਸ ਸਾਈਡ ਖੜ੍ਹੀ ਹੋ ਕੇ ਲਾਈਟ ਬੰਦ ਹੀ ਕਰਨ ਲੱਗੀ, ਲਾਈਟ ਤੱਕ ਪਹੁੰਚੀ ਨਹੀਂ ਆ ਅਤੇ ਥੱਲੇ ਦੀ ਗੋਲੀ ਸ਼ਟਰ ਦੀ ਆਵਾਜ਼ ਆਈ, ਵਿੱਚੋਂ ਦੀ ਗੋਲੀ ਮੇਰੇ ਪੈਰਾਂ ਨੂੰ ਵੱਜੀ। ਮੈਂ ਉੱਥੋਂ ਲਾਈਟ ਵੀ ਨਹੀਂ ਬੰਦ ਕੀਤੀ, ਮੈਂ ਉੱਥੋਂ ਹੀ ਭੱਜਦੀ ਆਈ।
ਕੋਈ ਆਪਣੇ ਕੋਈ ਦੁਸ਼ਮਣੀ ਕਿਸੇ ਦੀ ਜਾਂ ਕੁਛ?
ਨਹੀਂ, ਕੋਈ ਦੁਸ਼ਮਣੀ ਨਹੀਂ ਕੁਛ।
ਮੰਗ ਕੀ, ਡਿਮਾਂਡ ਕੀ ਤੁਹਾਡੀ? ਕੀ ਕਹਿਣਾ ਚਾਹੁੰਦੇ ਜੀ ਜਿਹੜੇ ਗੋਲੀ ਚੱਲੀ ਆ?
ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੋ ਕਹਿੰਦੀ ਜੀ, ਵੇਖੋ ਸਾਡੇ ਬੇਕਸੂਰਾਂ ਦਾ ਕੀ ਕੀ ਕਸੂਰ ਆ ਸਾਡਾ? ਕੀ ਮੈਂ ਕੋਈ ਕ੍ਰਾਈਮ ਕੀਤਾ ਹੈਂ? ਇਹ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ, ਪਲੀਜ਼ ਥੋੜ੍ਹੀ ਜਿਹੀ ਤਾਂ ਕੇਅਰ ਕਰੋ ਤੁਸੀਂ ਜਨਤਾ ਦੀ। ਹੁਣ ਮੈਂ ਕੋਈ ਕ੍ਰਾਈਮ ਕਰ ਸਕਦੀ ਜਿਹੜਾ ਮੈਨੂੰ ਗੋਲੀ ਮਾਰੀ ਗਈ ਹੈ? Please be care.
ਗੱਲ ਹੈ ਵੀ ਫਾਇਰ ਚੱਲੇ ਬਾਹਰੋਂ, ਮੇਰੀ ਵਾਈਫ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੋਈ ਹੈ।
ਕਾਹਦੀ ਦੁਕਾਨ ਤੁਹਾਡੀ?
ਮੇਰੀ ਮੈਂ ਕੁਲਦੀਪ ਮੋਬਾਈਲ ਰਿਪੇਅਰ ਦੁਕਾਨ ਹੈਗੀ ਮੇਰੀ।
ਨਹੀਂ, ਜਿਹੜੀ ਦੁਕਾਨ ਜਿੱਥੇ ਫਾਇਰਿੰਗ ਹੋਈ?
ਉਹ ਕਸ਼ਿਸ਼ ਬਿਊਟੀ ਸਲੂਨ ਹੈਗਾ ਉਹਨਾਂ ਦਾ।
ਅੱਛਾ।
ਉਹ ਆਪ ਚਲਾਉਂਦੇ ਨੇ।
ਸਲੂਨ 'ਚ ਬੈਠੇ ਸੀ?
ਹਾਂ, ਸਲੂਨ ਦੇ ਵਿੱਚ ਬੈਠੇ ਸੀ, ਸਮਾਨ ਸਾਂਭਦੇ ਪਏ ਸੀ।
ਸਰ, ਕਿੰਨੇ ਕਿੰਨੇ ਫਾਇਰ ਹੋਏ ਉੱਥੇ?
ਅਪਰੋਕਸੀਮੇਸ਼ਨ 4 ਤੋਂ 5 ਫਾਇਰ ਹੋਏ ਨੇ ਉਹਨਾਂ 'ਤੇ।
ਤੁਸੀਂ ਵੀ ਜਵਾਬੀ ਫਾਇਰ ਕੀਤੀ ਉਹਨਾਂ ਨੇ?
ਹਾਂ, ਮੇਰੇ ਰਿਲੇਟਿਵ ਹੈਗੇ ਨੇ, ਉਹਨਾਂ ਨੇ ਜਵਾਬੀ ਫਾਇਰ ਤਿੰਨ ਚਾਰ ਕੀਤੇ ਨੇ ਉਹਨਾਂ 'ਤੇ, ਪਰ ਉਹ ਨਿਕਲ ਗਏ ਹੁਣ ਚਿਰ।
ਤੇ ਕਿੰਨੇ ਬੰਦੇ ਆਏ ਸੀ ਸ਼ਾਇਦ?
ਅਪਰੋਕਸੀਮੇਸ਼ਨ ਮੋਟਰਸਾਈਕਲ ਸਪਲੈਂਡਰ ਸੀ ਅਤੇ ਸ਼ਾਇਦ ਦੋ ਬੰਦੇ ਸੀ ਮੋਟਰਸਾਈਕਲ 'ਤੇ, ਮੂੰਹ ਬੰਨੇ ਹੋਏ ਸੀ।
ਤੁਹਾਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਅੱਗੇ ਧਮਕੀ ਜਾਂ ਫੋਨ ਜਾਂ ਕੋਈ ਕਿਸ ਤਰ੍ਹਾਂ ਦੀ ਕੋਈ ਮੰਗ, ਕੋਈ ਲੜਾਈ ਝਗੜਾ? ਫਾਇਰ ਕਿਸ
ਇਹਦੇ ਬਾਰੇ ਮੈਂ ਹੁਣ ਕੋਈ ਗੱਲ ਨਹੀਂ ਕਰਨਾ ਚਾਹਾਂਗਾ, ਮੈਂ ਆਣ ਕੇ ਕਰਦਾ ਕੋਈ।
ਬੇਟੇ ਕਰਦੇ ਮੋਬਾਇਲ ਦੀ ਰਿਪੇਅਰ ਦੀ ਦੁਕਾਨ ਆ ਤੇ ਆ ਬੇਟੀ ਜਿਹਨੂੰ ਸੱਟ ਲੱਗੀ ਆ, ਇਹ ਪਾਰਲਰ ਦਾ ਕਰਦੀ ਆ, ਸਾਡੇ ਘਰ 'ਚ ਹੀ ਦੁਕਾਨ ਆ।
ਅੱਛਾ।
ਤੁਹਾਡੀ ਦੁਕਾਨ ਤੇ ਗੋਲੀ ਚੱਲੀ, ਕੀ ਕਾਰਨ ਹੈ?
ਕਾਰਨ ਕੀ, ਸਾਨੂੰ ਤੇ 3 ਤਰੀਕ ਤੋਂ ਧਮਕੀਆਂ ਆ ਰਹੀਆਂ ਸੀ।
ਅੱਛਾ ਜੀ।
ਕਿਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਸੀ ਧਮਕੀਆਂ?
ਇਹ ਕੋਈ ਹੈਗਾ ਕਿ ਗੈਂਗਸਟਰ, ਕਹਿੰਦਾ ਕਿ ਮੈਂ ਕਰਨ ਬਾਠ ਆ।
ਓਕੇ।
ਕਰੋੜ ਰੁਪਈਆ ਤੁਹਾਡੇ ਕੋਲ ਲੈਣਾ ਵਾ।
ਠੀਕ ਹੈ।
ਅਤੇ ਇਹਦਾ ਪ੍ਰਬੰਧ ਕਰ ਲਓ। ਪਹਿਲਾਂ ਤਾਂ ਅਸੀਂ ਉਹ ਗੱਲਾਂ ਸੁਣਦੇ ਸੁਣਦੇ ਰਹਿ ਗਏ। ਉਹ ਇਸ ਤਰ੍ਹਾਂ ਕਿ ਅਸੀਂ ਕਾਲ ਨਹੀਂ ਚੁੱਕੀ ਅਤੇ ਉਹਨਾਂ ਨੇ ਉਹ ਕੀ ਕਹਿੰਦੇ ਵੀਡੀਓ ਕਾ ਉਹ WhatsApp ਕਾਲ ਦੇ ਵਿੱਚ ਉਹਨੇ ਰਿਕਾਰਡ ਭੇਜੀਆਂ, ਉਹ ਆਉਂਦੀਆਂ ਰਹੀਆਂ।
ਹੂੰ। WhatsApp ਠੀਕ।
ਉਹਨਾਂ ਤੋਂ ਬਾਅਦ ਅਸੀਂ ਫਿਰ 5 ਤਰੀਕ ਨੂੰ SSP ਦੇ ਵੀ ਗਏ ਹਾਂ ਅਤੇ ਉਹਨਾਂ ਨੇ ਕਹਿੰਦਾ ਜੀ ਠੀਕ ਹੈ, ਤੁਹਾਡੀ ਰਿਪੋਰਟ ਕਰ ਦਾਂਗੇ।
ਹੂੰ।
DSP ਸਾਹਿਬ ਨੂੰ ਵੀ ਕੋਈ ਗੱਲਬਾਤ ਦੱਸੀ?
ਫਿਰ DSP ਸਾਹਿਬ ਕੋਲ ਵੀ ਗਏ ਹਾਂ, ਕੱਲ੍ਹ ਗਏ ਹਾਂ। ਪਹਿਲਾਂ ਤਾਂ 2 ਦਿਨ ਸਾਨੂੰ ਮਿਲੇ ਨਹੀਂ ਸੀ ਅਤੇ ਕੱਲ੍ਹ ਉਹ 5 ਤਰੀਕ ਨੂੰ ਕਾਂਡ ਹੋਇਆ ਸੀ ਨਾ ਆਪਣੇ, ਉਹਦੇ ਕਰਕੇ ਨਹੀਂ ਸੀ ਮਿਲੇ।
ਹੂੰ। ਹਾਂਜੀ ਹਾਂਜੀ। ਹੂੰ।
ਅਤੇ ਕੱਲ੍ਹ ਫਿਰ ਰਾਜਕੁਮਾਰ ਮਲਹੋਤਰਾ ਸਾਡੇ ਨਾਲ ਸੀ, ਅਸੀਂ ਕੱਲ੍ਹ ਗਏ ਹਾਂ ਅਤੇ ਕੱਲ੍ਹ ਇਹਨਾਂ ਨੇ ਕਈ ਡਿਟੇਲਾਂ ਲਈਆਂ, ਸਾਰੀ ਰਿਕਾਰਡਿੰਗਾਂ ਵੀ ਦਿੱਤੀਆਂ ਵਾ।
ਹੂੰ। ਠੀਕ। ਠੀਕ ਹੈ।
ਅਤੇ ਉਸ ਤੋਂ ਬਾਅਦ ਕੀ ਹੈ ਕਿ ਅਸੀਂ ਉਹ ਜਦੋਂ ਰਾਤ ਫਿਰ ਰਾਤ
ਤੁਹਾਨੂੰ ਫਿਰ ਜਵਾਬ ਕੀ ਦਿੱਤਾ?
ਪੁਲਿਸ ਨੇ ਜਵਾਬ ਕੀ ਦਿੱਤਾ ਤੁਹਾਨੂੰ?
ਜਵਾਬ ਪੁਲਿਸ ਵੱਲੋਂ ਕੋਈ DSP ਵੱਲੋਂ ਜਵਾਬ ਕੀ ਮਿਲਿਆ?
ਉਹ ਕਹਿੰਦਾ ਨਾ, ਅੱਜ ਕਿਹਾ ਸੀ ਉਹਨਾਂ ਨੇ ਕਿ ਤੁਸੀਂ DSP SHO ਤੋਂ ਦਰਖਾਸਤ ਦਿਓ ਉੱਥੇ ਲਿਖ ਕੇ, ਅਤੇ ਤੁਹਾਡੀ ਦਰਖਾਸਤ ਕੰਪਲੇਨ ਲਿਖੀ ਹੈ ਤੁਹਾਡੀ, FIR ਲਿਖੀ ਹੈ, ਬਿਆਨ ਲਿਖਾਇਓ।
ਹੂੰ। ਹੂੰ।
ਹੁਣ ਜਿਨ੍ਹਾਂ ਦੇ ਗੋਲੀ ਵੱਜੀ,
ਅਤੇ ਅੱਜ ਉਹਨਾਂ ਦੇ ਜਾਣਾ ਸੀ, ਉੱਧਰੋਂ ਉੱਧਰ ਕੋਈ ਉਹ ਗੋਲੀ ਚੱਲ ਗਈ ਅੱਜ, ਉਹ ਹੈ ਨਾ ਉਹ ਖਲੋਤੇ ਵਾਲਿਆਂ ਦੇ,
ਹਾਂ ਹਾਂ, ਬਿਲਕੁਲ।
ਇੱਧਰ ਦੇਖੋ, ਇੱਧਰ ਸਾਹਮਣੇ ਦੇਖੋ।
ਉਹਨਾਂ ਦੇ ਕਰਕੇ ਫਿਰ ਉੱਥੇ ਥਾਣੇ ਕੋਈ ਨਹੀਂ ਸੀ ਹੈਗਾ।
ਹੂੰ। ਹੂੰ। ਹੁਣ ਤੁਹਾਡੀ
ਥਾਣੇ 'ਚ ਤਾਂ ਪੁਲਿਸ ਹੀ ਨਹੀਂ ਹੁੰਦੀ ਕਰੀ ਹੈਗੀ ਹੈ।
ਤੁਸੀਂ ਲਿਖਤੀ ਰਿਪੋਰਟ ਦਿੱਤੀ ਇਹਨਾਂ ਨੂੰ?
ਲਿਖਤੀ ਰਿਪੋਰਟ ਦਿੱਤੀ ਆ DSP ਸਾਹਿਬ ਨੂੰ ਅਤੇ SSP ਨੂੰ ਵੀ ਦਿੱਤੀ ਆ।
ਜੇ
ਨਹੀਂ, ਹੁਣ ਜਿਨ੍ਹਾਂ ਦੇ ਗੋਲੀ ਲੱਗੀ ਉਹ ਕੀ ਲੱਗਦੇ ਤੁਹਾਡੇ?
ਮੇਰੀ ਨੂੰਹ ਆ,
ਹਾਂਜੀ, ਕੀ ਗੱਲ ਹੋਈ ਜਦੋਂ ਕੀ ਕੰਮ ਕਰਨੇ ਕੀ ਗੋਲੀ?
ਉਹ ਦੁਕਾਨ ਕਰਦੀ ਆ ਪਾਰਲਰ ਦੀ। ਉਹ ਦੁਕਾਨ 'ਤੇ ਬੰਦ ਕਰ ਗਈ ਸੀ ਘੰਟਾ ਪਹਿਲਾਂ ਹੀ ਗੋਲੀ ਚੱਲਣ ਤੋਂ ਵੀ।
ਹੂੰ।
ਉਹ ਦੁਕਾਨ ਦੇ ਅੰਦਰ ਦਰਵਾਜ਼ਾ ਹੋਣ ਕਰਕੇ ਉਹ ਸਮਾਨ ਲੈਣ ਗਈ ਅੰਦਰੋਂ ਕੋਈ, ਅਤੇ ਬੱਤੀ ਜਗਾਈ ਉਹਨੇ, ਅਤੇ ਬੱਤੀ ਜਗਾ ਕੇ ਅਤੇ ਸਮਾਨ ਲੈ ਕੇ ਅਤੇ ਮੁੜਨ ਲੱਗੀ, ਵਾਪਸ ਬੱਤੀ ਬੰਦ ਕਰਨ ਲੱਗੀ, ਉਹਨੇ ਚਿਰ ਨੂੰ ਗੋਲੀਆਂ ਚੱਲ ਗਈਆਂ ਅਤੇ ਪੈਰਾਂ 'ਤੇ ਗੋਲੀਆਂ ਚੱਲ। ਦੁਕਾਨ ਉੱਚੀ ਥੋੜ੍ਹੀ ਜਿਹੀ, ਉਹਦੇ ਕਰਕੇ ਪੈਰਾਂ 'ਚ ਗੋਲੀ ਵੱਜ ਗਈ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਮੈਂ ਕਿਹਾ ਦੋ ਹੀ ਚੱਲੀਆਂ ਵਾ। ਅਤੇ ਸਾਡੇ ਨਾਲ ਆ ਕੇ ਭਰਾ ਹੈਗਾ ਸੀ, ਉਹ ਗੁੱਗੂ ਨਾਂ ਦਾ ਮੁੰਡਾ ਵਾ, ਉਹ ਸਾਡੀ ਇਸੇ ਗੱਲ ਦੇ ਵਿੱਚ ਹੀ ਵੀ ਇਸ ਗੱਲ ਦੀ ਦੁੱਖ ਸੁੱਖ ਜਦੋਂ ਭਰੋਸਾ ਹੋਵੇ ਤਾਂ ਕਰੀਦੀ ਆ, ਉਹਦੇ ਕੋਈ ਗੱਲਬਾਤ ਕਰਨੀ ਇਸੇ ਮਾਮਲੇ 'ਚ ਹੀ ਕਿ ਯਾਰ ਆਹ ਧਮਕੀਆਂ ਆਉਂਦੀਆਂ, ਕਿਸ ਤਰ੍ਹਾਂ ਕਰੀਏ।
ਹਾਂਜੀ। ਹੂੰ। ਹੂੰ।
ਅਤੇ ਉਹਨੇ ਫਿਰ ਉਹ ਗੱਲਾਂ ਕਰਦੇ, ਉਹਨੇ ਗੋਲੀ ਚੱਲੀ, ਫਿਰ ਉਹਨੇ ਉੱਤੇ ਚੜ੍ਹ ਗਏ, ਉੱਤੋਂ ਤਿੰਨ ਫਿਰ ਉਹਨੇ ਕੀਤੇ।
ਠੀਕ ਹੈ।
ਤਾਂ ਉਹ ਦੋ ਹੀ ਬੰਦੇ ਸਾਹਮਣੇ ਦੁਕਾਨ ਵਾਲਾ ਦੱਸਣ ਡਿਆ, ਉਹਦੀ ਦੁਕਾਨ ਖੁੱਲ੍ਹੀ ਸੀ ਨਾ ਉਹ ਡੇਅਰੀ ਜੀ,
ਕਿੰਨੇ ਬੰਦੇ ਸੀ ਇਹ?
ਹੂੰ।
ਉਹਨੇ ਦੱਸਿਆ ਸਭ ਕੁਛ। ਉਹ ਦੱਸ
ਤੁਹਾਡੇ ਆਪਣੇ ਬੰਦੇ ਨੇ ਵੀ ਉਹ ਜਵਾਬੀ ਫਾਇਰ ਕੀਤਾ ਕੋਈ?
ਹਾਂ, ਆਪਣੇ ਬੰਦੇ ਨੇ ਕੀਤਾ ਜੀ।
ਕੀ ਮੰਗ ਕੀ ਕਰਦੇ ਜੀ ਹੁਣ?
ਉਹ ਉਹਦੇ ਕਰਕੇ ਹੀ ਤੇ ਸਾਡੀ ਬਚਾਅ ਹੋ ਗਿਆ, ਨਹੀਂ ਕੀ ਪਤਾ ਸਾਨੂੰ ਸਾਰਿਆਂ ਨੂੰ ਮਾਰ ਹੀ ਦਿੰਦੇ।
ਮੰਗ ਕੀ ਤੁਹਾਡੀ?
ਸ਼ਹਿਰ ਦੇ ਵਿੱਚ ਇੰਨੀਆਂ ਵਾਰਦਾਤਾਂ ਹੋਈਆਂ ਤੇ।
ਮੰਗ ਇਹ ਆ ਕਿ ਜੇ ਸੇਫਟੀ ਨਹੀਂ ਹੁੰਦੀ ਤਾਂ ਅਸੀਂ ਤਾਂ ਪੰਜਾਬ ਹੀ ਛੱਡ ਜਾਂਗੇ ਫਿਰ, ਹੋਰ ਕੀ ਆ ਸਾਡੇ ਤੇ ਇਹੀ ਆ ਹੁਣ, ਕਿਉਂਕਿ ਵੀ ਬੱਚਿਆਂ ਤੋਂ ਚੰਗਾ ਕੀ ਆ।
ਹੂੰ।
ਅਤੇ ਜਿੰਨੀ ਉਹਨਾਂ ਨੇ ਮੰਗ ਕਰ ਲਈ ਸਾਰੀ ਜਾਇਦਾਦ ਵੇਚ ਕੇ ਅਸੀਂ ਦੇ ਨਹੀਂ ਸਕਦੇ।
ਗੋਲੀਆਂ ਜਿਹੜੀਆਂ ਰੋਜ਼ ਹੀ ਚੱਲਦੀਆਂ, ਅੱਜ ਵੀ ਸਵੇਰੇ ਵੀ ਚੱਲੀ ਹੈ, ਇਨਕਾਊਂਟਰ ਹੋਇਆ।
ਹਾਂ, ਹਾਂਜੀ ਹਾਂਜੀ।
ਉਹ ਉਸ ਪ੍ਰਤੀ ਕੀ ਕਹਿਣਾ ਚਾਹੁੰਦੇ ਜਿਹੜੇ ਜੰਡਿਆਲੇ 'ਚ
ਉਹ ਕਾਊਂਟਰ ਆ, ਮੈਂ ਤਾਂ ਕਹਿੰਦਾ ਉਸੇ ਤਰ੍ਹਾਂ ਸਾਰਿਆਂ ਨੂੰ ਕਰਨ ਜਾਂ ਤੇ ਜੇ ਨਹੀਂ ਤਾਂ ਸਾਨੂੰ ਆਪਣੇ ਹਾਲ 'ਤੇ ਹੀ ਛੱਡ ਦਿਓ ਕਿ ਮਰੋ ਤੁਸੀਂ, ਫਿਰ ਕੀ ਹੈ ਜਦੋਂ ਪ੍ਰਸ਼ਾਸਨ ਦਾ ਸਾਨੂੰ ਕੋਈ ਆਸਰਾ ਹੀ ਨਾ ਹੋਵੇ।
ਪੁਲਿਸ ਵੱਲੋਂ ਕੋਈ ਸਹਿਯੋਗ ਨਹੀਂ ਤੁਹਾਨੂੰ ਮਿਲਿਆ?
ਸਹਿਯੋਗ ਹਾਲ ਤੱਕ ਤਾਂ ਕੋਈ ਚਵਾਨੀ ਦਾ ਵੀ ਨਹੀਂ ਮਿਲਿਆ।
5 ਤਰੀਕ ਤੋਂ ਅਸੀਂ ਤੁਰੇ ਫਿਰਦੇ ਹਾਂ।
ਇਹ ਅੱਜ ਇਹ ਗਊਸ਼ਾਲਾ ਰੋਡ ਦੇ ਉੱਤੇ ਵਿਪਨ ਕੁਮਾਰੀ ਵਾਈਫ ਆਫ ਕੁਲਦੀਪ ਕੁਮਾਰ, ਇਹਨਾਂ ਦੇ ਸ਼ਟਰ ਲਾਇਆ ਸੀ ਤੇ ਇਹਨਾਂ ਦੇ ਸ਼ਟਰ ਤੋਂ ਬੰਦ ਦੇ ਬਾਹਰ ਹੀ ਗੋਲੀ ਚਲਾ ਗਏ। ਉਹ ਫਿਰ ਇਹਦੇ ਲੇਡੀ ਦੇ ਲੱਤ ਦੇ ਵਿੱਚ ਲੱਗੀ ਆ, ਉਹ ਹੁਣ ਹਸਪੀਟਲ ਹੈਗਾ। SHO ਸਾਡਾ ਉੱਥੇ ਆ, ਮੈਂ ਹਸਪੀਟਲ ਆਇਆ ਸੀ ਤੇ ਕੋਈ ਗੱਲ ਨਹੀਂ, ਫੜਾਂਗੇ ਇਹਨਾਂ ਨੂੰ ਵੀ। ਅੱਜ ਵੀ ਤੁਹਾਨੂੰ ਪਤਾ ਆ ਦੁਪਹਿਰੇ ਕੀਤੀ ਹੈ ਜਿਹੜੀ ਕਾਨਫਰੰਸ SSP ਸਾਹਿਬ ਵੱਲੋਂ, ਉਹ ਵੀ ਸਾਡੇ ਇੱਥੇ ਜੰਡਿਆਲੇ ਦੇ ਵਿੱਚ ਆਪਣੇ ਮੈਡਾ ਦੇ ਸੁਨਿਆਰੇ ਦੇ ਗੋਲੀਆਂ ਚੱਲੀਆਂ ਸੀ ਜਿਹੜੀਆਂ, ਉਹਦੇ ਵਿੱਚ ਅਸੀਂ ਚਾਰੇ ਦੇ ਚਾਰੇ ਬੰਦੇ ਰਾਉਂਡ ਅਪ ਕਰ ਲਏ। ਦੋ ਪਹਿਲਾਂ ਫੜੇ ਸੀ ਅੱਜ ਸਵੇਰੇ, ਉਹਨਾਂ ਦੀ ਪੁੱਛਗਿੱਛ ਦੇ ਉੱਤੇ ਦੋ ਬੰਦੇ ਸਾਡੇ ਕੋਲ ਫਿਰ ਮਿਲੇ ਜਿਨ੍ਹਾਂ ਨੇ ਪੁਲਿਸ 'ਤੇ ਫਾਇਰ ਕੀਤੀ ਸਾਡੇ SHO ਸਾਹਿਬ 'ਤੇ, ਤੇ ਉਹਦੇ ਫਾਇਰਿੰਗ ਦੇ ਵਿੱਚ ਉਹਦੇ ਵੀ ਗੋਲੀ ਲੱਗੀ ਹੈ।
ਇੱਕ ਲੱਤ ਤੇ ਲੱਗੀ ਕਿ ਦੋਵਾਂ ਲੱਤਾਂ ਤੇ ਗੋਲੀਆਂ ਲੱਗੀਆਂ
ਸਰ, ਦੱਸਿਆ ਜਾ ਰਿਹਾ
ਨਹੀਂ, ਇੱਕ ਲੱਤ 'ਤੇ ਇਹ ਨਹੀਂ, ਇਹਨਾਂ ਦੇ
ਸਰ, ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਇਹਨਾਂ ਦੇ ਅੱਜ
ਇਹ ਲੜਕੀ ਦੇ ਤਾਂ ਇੱਕ ਲੱਤ ਦੇ ਵਿੱਚੋਂ ਲੱਗ ਕੇ ਪਾਰ ਹੋ ਗਈ ਆ ਤੇ ਦੂਜੇ ਦੇ ਉੱਪਰ ਦੀ ਲੰਘੀ ਆ।
ਸਰ, ਦੱਸਿਆ ਜਾ ਰਿਹਾ ਪਹਿਲਾਂ ਥ੍ਰੈਟ ਕਾਲਾਂ ਵੀ ਆਉਂਦੀਆਂ ਰਹੀਆਂ ਇਹਨਾਂ ਨੂੰ।
ਹਾਂ, ਥ੍ਰੈਟ ਦਾ ਪਤਾ ਲੱਗਿਆ ਆ, ਥ੍ਰੈਟ ਕਾਲ ਇਹਨਾਂ ਨੂੰ ਵੀ ਆਈ ਆ, ਉਹਦੇ ਚੱਲ ਰਿਹਾ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਦੇ।
ਸਰ, ਟੋਟਲ ਕਿੰਨੇ ਫਾਇਰ ਹੋਏ ਆ? ਉਹਨਾਂ ਵੱਲੋਂ ਕਿੰਨੇ ਕੀਤੇ ਗਏ, ਇਹਨਾਂ ਵੱਲੋਂ ਵੀ?
ਇਹ ਮੈਂ ਤਾਂ ਅਜੇ ਹਸਪੀਟਲ ਹੀ ਆਇਆ, ਬਾਕੀ ਮੌਕੇ 'ਤੇ ਜਾ ਕੇ ਦੇਖਦਾ, ਪਰ ਜੋ ਇਹਨਾਂ ਦਾ ਕਹਿਣਾ ਆ 2-3 ਫਾਇਰ ਹੋਏ ਆ।
ਕਿੰਨਾ ਵੱਲੋਂ ਥ੍ਰੈਟ ਕਾਲ ਆਈ ਇਹਨਾਂ ਨੂੰ?
ਥ੍ਰੈਟ ਦਾ ਜੀ ਇਹ ਕਲੀਅਰ ਕਰਦੇ ਆ ਹੁਣ ਇਹਨਾਂ ਤੋਂ ਕਿਹੜਾ ਬੰਦਾ ਹੈਗਾ, ਉਹਦਾ ਸਾਡਾ ਚੱਲ ਰਿਹਾ। ਅਜੇ ਇੱਥੇ ਦੱਸਣਾ ਤਾਂ ਨਹੀਂ ਮੁਨਾਸਬ, ਲੇਕਿਨ ਇਹ ਵੀ ਮੈਂ ਛੋਟੀ ਦਿੰਦਾ ਵੀ ਜਿੱਦਾਂ ਇੱਥੇ ਜੰਡਿਆਲੇ 'ਚ ਜਿੰਨੀਆਂ ਵੀ ਅੱਗੇ ਗੋਲੀਆਂ ਚੱਲੀਆਂ 100% ਅਸੀਂ ਸਾਰੇ ਬੰਦੇ ਫੜੇ ਆ, ਸਲਾਖਾਂ ਦੇ ਅੰਦਰ ਭੇਜੇ ਆ, ਤੇ ਇਹ ਵੀ ਜਲਦੀ ਤੋਂ ਜਲਦੀ 2-3 ਦਿਨ ਦੇ ਅੰਦਰ ਅੰਦਰ ਫੜਨ ਦੀ ਕੋਸ਼ਿਸ਼ ਕਰਾਂਗੇ।
ਕੁਛ ਸਮਝ ਲੱਗ ਗਈ ਕੋਈ ਕੀ ਕਾਰਨ ਕੀ ਹੋ ਸਕਦਾ ਵਾ ਵੀ ਕੀ?
ਕਾਰਨ ਦਾ ਤਾਂ ਹੁਣ ਜਿੱਦਾਂ ਉਹ ਜਿਹੜਾ ਪਹਿਲਾਂ ਹੁਣ ਤੁਹਾਡੇ ਸਾਹਮਣੇ ਵੀ ਆ, ਤੁਸੀਂ ਸਵੇਰੇ SSP ਸਾਹਿਬ ਤੋਂ ਵੀ ਉਹਨਾਂ ਨੇ ਤੁਹਾਨੂੰ ਦਿੱਤੀ ਆ, PC ਕੀਤੀ ਆ, ਉਹਦੇ ਵਿੱਚ ਵੀ ਉਹਨਾਂ ਦਾ ਤਾਂ ਲੈਣ ਦੇਣ ਦਾ ਮਸਲਾ ਆਇਆ। ਹੁਣ ਇਹਨਾਂ ਦਾ ਵੀ ਜਿਹੜੀ ਹੈਗੀ ਆ ਉਹ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਸਾਰਾ ਉਹ ਇਨਵੈਸਟੀਗੇਟ ਕਰਾਂਗੇ।
ਸਰ, ਜੋ ਥ੍ਰੈਟ ਕਾਲਾਂ ਆ ਰਹੀਆਂ ਵਾ, ਇਹਦੇ ਸੰਬੰਧ ਵਿੱਚ ਜਿਹੜਾ ਸਾਈਬਰ ਕ੍ਰਾਈਮ ਉਹਦੇ ਵੱਲੋਂ ਕਿੰਨੀ ਕੁ ਹੋ ਰਹੀ ਹੈ?
ਦੇਖੋ, ਸਾਈਬਰ ਕ੍ਰਾਈਮ ਦੀ ਵੀ ਸਾਡੀਆਂ ਟੀਮਾਂ ਬਹੁਤ ਵਧੀਆ ਆ, ਜਿਹੜੀ ਸਾਡਾ ਸੈੱਲ ਹੈਗਾ ਉਹ ਉਹਦੀ ਮਦਦ ਨਾਲ, ਪਬਲਿਕ ਦੀ ਮਦਦ ਦੇ ਨਾਲ ਇਹ ਸਾਰੇ ਦਾ ਸਾਰਾ ਅਸੀਂ ਆ ਪਹਿਲੇ ਟਰੇਸ ਕੀਤੇ ਆ। ਸਾਈਬਰ ਕ੍ਰਾਈਮ ਸਾਡਾ ਬਹੁਤ ਵਧੀਆ ਜ਼ਿਲ੍ਹੇ ਦਾ, ਅਤੇ ਉਹਦੀ ਕਾਫੀ ਮਦਦ ਆ ਸਾਨੂੰ ਇਸ ਕੰਮ 'ਚ।